ਕਰੋੜਾਂ ਰੁਪਏ ਦੀ ਹੈਰੋਇਨ ਨਾਲ ਫੜੀ ਗਈ lady constable ਅਮਨਦੀਪ ਕੌਰ ਦਾ ਮਾਮਲਾ ਕੀ ਹੁਣ ਦੱਬ ਦਿੱਤਾ ਗਿਆ ਹੈ? ਇਸ ਮਾਮਲੇ ਵਿੱਚ ਜਾਂਚ ਅੱਗੇ ਕਿਉਂ ਨਹੀਂ ਵਧ ਰਹੀ? ਕਿਉਂ ਨਹੀਂ ਉਸ ips ਅਤੇ ਹੋਰ ਪੁਲਿਸ ਅਧਿਕਾਰੀਆਂ ਵੱਲ ਜਾਂਚ ਤੁਰੀ ਜਿਨ੍ਹਾਂ ਦਾ ਉਹ ਨਾਂ ਲੈਂਦੀ ਹੈ ਅਤੇ ਜਿਨ੍ਹਾਂ ਦੀ ਸ਼ਹਿ ਉੱਤੇ ਉਹ ਕਾਲੀ ਥਾਰ ਵਿੱਚ ਚਿੱਟੇ ਦਾ ਧੰਦਾ ਕਰ ਰਹੀ ਸੀ? ਇਹ ਮਾਮਲਾ ਤਾਂ ਛੱਡੋ, ਇਸ ਦੇ ਨਾਲ ਹੀ ਇੱਕ ਹੋਰ ਪੁਲਿਸ ਅਧਿਕਾਰੀ ਦੀ ਔਰਤ ਨਾਲ ਸੌਦੇਬਾਜ਼ੀ ਕਰਨ ਵਾਲੀ ਆਡੀਓ ਵੀ ਵਾਇਰਲ ਹੋਣ ਉੱਤੇ ਵੀ ਸਰਕਾਰ ਅਤੇ ਪੁਲਿਸ ਵਿਭਾਗ ਨੇ ਚੁੱਪ ਵੱਟੀ ਹੋਈ ਹੈ। ਆਡੀਓ ਤੁਸੀਂ ਸੁਣ ਲਈ ਹੋਣੀ ਹੈ ਕਿ ਪੁਲਿਸ ਅਧਿਕਾਰੀ ਕਾਹਦਾ ਸੌਦਾ ਕਰ ਰਿਹਾ ਹੈ ਅਤੇ ਦੋ ਕੁੜੀਆਂ ਨੂੰ ਸੱਦਣ ਬਦਲੇ ਤੀਹ ਹਜ਼ਾਰ ਦੀ ਆਫਰ ਕਰ ਰਿਹਾ ਹੈ। ਇਹ ਪੁਲਿਸ ਵਾਲਾ ਵੀ ips ਹੀ ਦੱਸਿਆ ਜਾ ਰਿਹਾ ਹੈ। ਇਹ ਵੀ ਚਰਚਾ ਹੈ ਕਿ ਦੋ ਨਹੀਂ ਸਗੋਂ ਇੱਕੋ ips ਅਧਿਕਾਰੀ ਹੈ ਜਿਸ ਬਾਰੇ ਚਰਚਾ ਚੱਲ ਰਹੀ ਹੈ। ਇਸ ਉੱਤੇ ਸਰਕਾਰ ਵੀ ਖਾਸੀ ਮਿਹਰਬਾਨ ਦੱਸੀ ਜਾਂਦੀ ਹੈ। ਸਰਕਾਰ ਦੀ ਮਿਹਰਬਾਨੀ ਕਰਕੇ ਉੱਚ ਪੁਲਿਸ ਅਧਿਕਾਰੀ ਵੀ ਅਸਮਰੱਥ ਹੋ ਗਏ ਲੱਗਦੇ ਨੇ। ਜਿਹੜੀ ਆਡੀਓ ਕੱਲ੍ਹ ਦੀ ਜੰਗਲ ਦੀ ਅੱਗ ਵਾਂਗ ਫੈਲੀ ਹੋਈ ਸੀ, ਉਹ ਅੱਜ ਉਸੇ ਯੂਟਿਊਬ ਚੈਨਲ ਅਤੇ ਹੋਰਨਾਂ ਥਾਵਾਂ ਉੱਤੋਂ ਗਾਇਬ ਹੈ। ਉਸ ਦਾ ਲਿੰਕ ਖੋਲ੍ਹੇ ਤੋਂ ਖੁੱਲ੍ਹਦਾ ਨਹੀਂ ਕਿ ਇਹ ਆਡੀਓ ਪਾਉਣ ਵਾਲੇ ਪੱਤਰਕਾਰ ਨੂੰ ਚੁੱਪ ਕਰਵਾ ਦਿੱਤਾ ਗਿਆ ਹੈ। ਕੌਣ ਹੈ ਕੈਨੇਡਾ ਵਾਲਾ ਇਹ ਪੱਤਰਕਾਰ? ਇਹ ਦੋਵੇਂ ਮਾਮਲੇ ਸਰਕਾਰ ਅਤੇ ਪੁਲਿਸ ਵਿਭਾਗ ਦੀ ਅਜਿਹੀ ਪਹੁੰਚ ਕਰਕੇ ਹੈਰਾਨ ਕਰਦੇ ਨੇ। ਮੁੱਖ ਧਾਰਾ ਦਾ ਮੀਡੀਆ ਵੀ ਇਸ ਮੁੱਦੇ ਉੱਤੇ ਚੁੱਪ ਹੈ। ਇਹੋ ਮੀਡੀਆ ਹਰ ਛੋਟੀ ਖਬਰ ਨੂੰ ਵਧਾ ਚੜ੍ਹਾ ਕੇ ਸਾਰਾ ਦਿਨ ਚੀਕ-ਚੀਕ ਕੇ ਦਿਖਾਉਂਦਾ ਹੈ, ਪਰ ਇਹਨਾਂ ਦੋਹਾਂ ਮਾਮਲਿਆਂ ਵਿੱਚ ਹੁਣ ਪਤਾ ਨਹੀਂ ਇਸ ਨੂੰ ਕੀ ਸੱਪ ਸੁੰਘ ਗਿਆ। ਵਿਰੋਧੀ ਧਿਰ ਦੇ ਜ਼ਿਆਦਾਤਰ ਆਗੂ ਵੀ ਮੈਦਾਨ ਵਿੱਚ ਨਹੀਂ ਨਿੱਤਰੇ ਕਿ ਇਹਨਾਂ ਨੂੰ ਵੀ ਕੋਈ ਡਰ ਹੈ ਜਾਂ ਫਿਰ ਪੁਲਿਸ ਅਧਿਕਾਰੀ ਖਿਲਾਫ ਮੂੰਹ ਖੋਲ੍ਹਣ ਤੋਂ ਡਰਦੇ ਨੇ। ਅਜਿਹੇ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦਾ ਲੋਕ ਜਵਾਬ ਚਾਹੁੰਦੇ ਨੇ। ਸਭ ਨੇ ਦੇਖ ਸੁਣ ਲਿਆ ਕਿ ਮਹਿਲਾ constable ਨੇ ਦਰਜਨਾਂ ਬਦਲੀਆਂ ਅਤੇ ਦੋ ਵਾਰ ਸਸਪੈਂਡ ਹੋਣ ਦੇ ਬਾਵਜੂਦ ਇਹ ਕੰਮ ਜਾਰੀ ਰੱਖਿਆ। ਗੱਲ ਤਾਂ ਹੁਣ ਇਸ ਤੋਂ ਵੀ ਅੱਗੇ ਜਾਂਚ ਦੀ ਹੋਣੀ ਚਾਹੀਦੀ ਸੀ। ਸਰਕਾਰ ਅਤੇ ਪੁਲਿਸ ਵਿਭਾਗ ਨੂੰ ਉਸ ਪੁਲਿਸ ਅਧਿਕਾਰੀ ਦਾ ਨਾਂ ਆਪ ਜਨਤਕ ਕਰਨਾ ਚਾਹੀਦਾ ਜਿਸ ਦੀ ਚੈਟ ਅਤੇ ਫੋਨ ਕਰਵਾਉਣ ਦਾ ਅਮਨਦੀਪ ਕੌਰ ਨੇ ਜ਼ਿਕਰ ਕੀਤਾ। ਨਾਲ ਹੀ ਜਿਨ੍ਹਾਂ ਪੁਲਿਸ ਅਫਸਰਾਂ ਦਾ ਉਸ ਨਾਲ ਨਾਮ ਜੁੜ ਰਿਹਾ ਹੈ, ਉਹਨਾਂ ਦੀ ਪੜਤਾਲ ਹੁਣ ਕੌਣ ਕਰੂ? Punjab police ਇੱਕ ਤਾਕਤਵਰ ਫੋਰਸ ਹੈ ਜਿਸ ਨੇ ਕਈ ਫਰੰਟਾਂ ਉੱਤੇ ਕਾਮਯਾਬੀ ਨਾਲ ਲੜਾਈ ਲੜੀ ਹੈ, ਪਰ ਇਸ ਵਿੱਚ ਮੌਜੂਦ ਕਾਲੀਆਂ ਭੇਡਾਂ ਸਮੁੱਚੀ ਫੋਰਸ ਦੀ ਬਦਨਾਮੀ ਦਾ ਕਾਰਨ ਬਣ ਰਹੀਆਂ ਨੇ। ਹੁਣ ਇਹ ਪੁਲਿਸ ਮਹਿਕਮਾ ਦੇਖੇ ਕਿ ਉਸਨੇ ਆਪਣੀ ਸਾਖ ਸੁਧਾਰਨੀ ਹੈ ਜਾਂ ਇਹਨਾਂ ਕਾਲੀਆਂ ਭੇਡਾਂ ਕਰਕੇ ਸਮੁੱਚੀ ਫੋਰਸ ਦੇ ਮੱਥੇ ਹੋਰ ਕਲੰਕ ਲਵਾਉਣਾ ਹੈ। ਇਹੋ ਗੱਲ aam aadmi party ਦੀ ਸੂਬਾ ਸਰਕਾਰ ਅਤੇ ਮੁੱਖ ਮੰਤਰੀ bhagwant mann ਦੇ ਸੰਦਰਭ ਵਿੱਚ ਕਹੀ ਜਾ ਸਕਦੀ ਹੈ। ਸੱਤਾ ਵਿੱਚ ਆਉਣ ਤੋਂ ਪਹਿਲਾਂ bhagwant mann ਕੀ ਗੱਲਾਂ ਕਰਦੇ ਸਨ ਅਤੇ ਹੁਣ ਮੁੱਖ ਮੰਤਰੀ ਬਣਨ ਮਗਰੋਂ ਕਿਉਂ ਉਹਨਾਂ ਉੱਤੇ ਅਮਲ ਨਹੀਂ ਕਰਦੇ? ਅਮਲ ਤਾਂ ਛੱਡੋ, ਉਹ ਤਾਂ ਕਈ ਮੌਕਿਆਂ ਉੱਤੇ ਆਪਣੀਆਂ ਹੀ ਕਈਆਂ ਗੱਲਾਂ ਦੇ ਉਲਟ ਜਾ ਕੇ ਫੈਸਲੇ ਲੈ ਰਹੇ ਨੇ। ਜਿਹੜੀ ਆਡੀਓ ਵਾਇਰਲ ਹੋਈ ਅਤੇ ਬਾਅਦ ਵਿੱਚ ਹੁਣ ਗਾਇਬ ਕਰ ਦਿੱਤੀ ਗਈ, ਉਹ ਹਜ਼ਾਰਾਂ ਲੋਕਾਂ ਕੋਲ ਮੌਜੂਦ ਹੈ। ਇਸ ਵਿਚਲੀ ਆਵਾਜ਼ ਦੀ ਅਸੀਂ ਪੁਸ਼ਟੀ ਨਹੀਂ ਕਰਦੇ, ਪਰ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਅੱਜ ips ਅਧਿਕਾਰੀ ਦਾ ਨਾਂ ਲੈ ਕੇ ਵੱਡਾ ਧਮਾਕਾ ਕਰ ਦਿੱਤਾ। ਹੋਰ ਕੋਈ ਬੋਲੇ ਨਾ ਬੋਲੇ, ਸੁਖਪਾਲ ਸਿੰਘ ਖਹਿਰਾ ਇਸ ਮੁੱਦੇ ਉੱਤੇ ਖੁੱਲ੍ਹ ਕੇ ਬੋਲੇ ਅਤੇ ਸਾਹਮਣੇ ਆਏ। ਉਹਨਾਂ ਨਾ ਸਵਾਲ ਚੁੱਕੇ, ਸਗੋਂ ਕੁਝ ਗੱਲਾਂ ਤੋਂ ਪਰਦਾ ਚੁੱਕਣ ਦੀ ਵੀ ਕੋਸ਼ਿਸ਼ ਕੀਤੀ।
ਅ, ਪਿਛਲੇ ਦੋ ਦਿਨਾਂ 'ਚ ਬੜੀਆਂ ਦੋ ਇੰਪੋਰਟੈਂਟ ਡਿਵੈਲਪਮੈਂਟਸ ਹੋਈਆਂ ਨੇ।
ਉਹ ਡਿਵੈਲਪਮੈਂਟਸ ਇਹ ਨੇ, ਜਿਹੜਾ ਇਹਨਾਂ ਨੇ bhagwant mann ਨੇ ਸ਼ੋਰ ਮਚਾਇਆ ਯੁੱਧ ਨਸ਼ੇ ਵਿਰੁੱਧ, bathinda ਏ ਤੋਂ ਇੱਕ constable ਗ੍ਰਿਫਤਾਰ ਕੀਤੀ ਗਈ ਇੱਕ ਨਾਕੇ ਤੇ। ਉਸ constable ਦੇ ਕੋਲੋਂ ਹੈਰੋਇਨ ਬਰਾਮਦ ਹੋਈ ਆ ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ, ਉਹਨੇ ਕਿਹਾ ਮੇਰੇ ਬੜੇ ਵੱਡੇ ਵੱਡੇ ips ਅਫਸਰਾਂ ਨਾਲ ਤਾਲੁਕਾਤ ਹੈ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਆਪਣੀ ਗੱਲ ਕਰਨੀ, ਮੈਂ ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ। ਕਾਫੀ ਸ਼ੋਰ ਮਚਿਆ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਚਲੋ ਇਹਨਾਂ ਨੇ ਉਸ constable ਨੂੰ ਡਿਸਮਿਸ ਕੀਤਾ, ਪਰ ਉਹ constable ਕੌਣ ਹੈ? ਉਹ bathinda ਏ ਦੀ ਰਹਿਣ ਵਾਲੀ ਇੱਕ ਲੜਕੀ ਹੈ। ਇੱਕ constable ਦੇ ਕੋਲ ਦੋ ਕਰੋੜ ਰੁਪਏ ਦੇ ਦਾ ਮਕਾਨ, ਉਸ ਦੇ ਕੋਲ ਥਾਰ ਗੱਡੀ, ਪ੍ਰੋਬੇਬਲੀ ਹੋਰ ਗੱਡੀਆਂ, ਬਾਈਕਸ ਔਰ ਸਕੂਟਰ ਵਗੈਰਾ। ਇੱਕ constable ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਤਾਰਾਂ ਕਿਸ ਨਾਲ ਜੁੜੀਆਂ ਹੋਈਆਂ ਨੇ, ਇਹ bhagwant mann ਸਰਕਾਰ ਦੀ ਆਲਾ police ਆਫਸਰਸ ਨੂੰ ਦੱਸਣਾ ਚਾਹੀਦਾ ਵਾ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ constable ਦੀ ਇੰਨੀ ਹੈਸੀਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ, ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ। ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ, ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ। ਇੱਕ ਹੁੰਦੀ ਮਿਲੀ ਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫਸਰਸ ਨੂੰ, ਇੱਕ ਹੁੰਦੀ ਹੈ ਤਾਲੁਕਾਤ ਦੀ ਪ੍ਰੋਟੈਕਸ਼ਨ, ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ, ਉਹਦੇ ਕੋਲ ਸ਼ਾਇਦ ਪੰਜਾਹ ਹਜ਼ਾਰ ਫੋਲੋਅਰਸ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰਾਮ ਤੇ ਸ਼ੇਅਰ ਕਰਕੇ ਅਲਿਓਰ ਕਰਦੀ ਸੀ। ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸ਼ੋਸ਼ਣ, ਐਕਸਪਲੋਇਟੇਸ਼ਨ ਕਰ ਸਕਦੇ ਨੇ। ਔਰ ਬੜਾ ਸ਼ੋਰ ਮਚਿਆ ਸਾਰੇ ਪੰਜਾਬ ਦੇ ਵਿੱਚ। ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਵਾ, ਮੇਨ ਸਟ੍ਰੀਮ ਮੀਡੀਆ ਚੁੱਪ ਆ, ਚਾਹੇ ਉਹ ਪ੍ਰਿੰਟ ਮੀਡੀਆ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ, ਉਹ ਚੁੱਪ ਬੈਠਾ। ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ ਦੋ ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਹੈ। ਆਡੀਓ ਕਨਵਰਸੇਸ਼ਨ ਕਿਹਦੀ ਹੋ ਰਹੀ ਹੈ? ਇੱਕ ਸੀਨੀਅਰ ips ਅਧਿਕਾਰੀ ਦੀ, ਜਿਹੜਾ ips ਅਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮਚ ਰਿਹਾ, ਉਹਦੇ WhatsApp ਦੇ ਉੱਤੇ ਪੋਸਟਰਸ ਬਣ ਕੇ, ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ। ਉਸੇ ਯੂਟਿਊਬਰ ਨੇ ਇੱਕ ਉਸ ਯੂਟਿਊਬਰ ਨੇ ਉਸੇ ਆਫੀਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ 'ਚ। ਬੜੀ ਅਸ਼ਲੀਲ, ਬਹੁਤ ਵਾਹਿਯਾਤ, ਬਹੁਤ ਮਤਲਬ ਇਮੋਰਲ। ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ, ਇੱਕ ਟ੍ਰੇਨਡ ਲੜਕੀ ਨਾਲ, ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਹੁਣ ਤਾਂ election ਆ ਰਹੀ ਆ, ਥੋੜਾ ਮੁਸ਼ਕਲ ਹੋਵੇਗਾ, ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ। ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ ਪੰਜਾਹ ਹਜ਼ਾਰ ਰੁਪਇਆ ਚਾਹੀਦਾ, ਉਹ ਕਹਿੰਦਾ ਨਹੀਂ ਨਹੀਂ ਤੈਨੂੰ ਦਸ ਹਜ਼ਾਰ ਤੇ ਵੀਹ ਹਜ਼ਾਰ ਰੁਪਇਆ ਉਸ ਦੂਸਰੀ ਔਰਤ ਨੂੰ। ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਗੀ, ਉਹ ਬਹੁਤ ਹਲੇ ਅਨਟ੍ਰੇਨਡ ਆ। ਯਾਰੋ, ਆਹ ਨੌਬਤ ਆ ਗਈ ਪੰਜਾਬ ਦੇ ਵਿੱਚ ਇਸ ਵਕਤ, ਜਿਹੜੇ ਵਰਦੀਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ ਔਰ ਉਹਨਾਂ ਦਾ ਨਾਮ ਆ ਰਿਹਾ ਵਾ। ਆਡੀਓ ਲੀਕ ਹੋਈ ਆ ਕੈਨੇਡੀਅਨ ਯੂਟਿਊਬਰ ਵੱਲੋਂ, ਉਹਦੇ ਸਾਰੇ ਪੁਲਿਸ ਅਫਸਰ ਸਾਰੇ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ, ਸਭ ਨੂੰ ਪਤਾ ਵਾ, ਬੋਲਦਾ ਕੋਈ ਨਹੀਂਗਾ। ਔਰ ਮੈਂ ਹੈਰਾਨ ਆ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ, ਉਹਦੀ ਵਾਈਫ, ਅਕਸਰ ਉਹਦੇ ਬੱਚੇ ਨੇ, ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ, ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ, ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਿਰਦਾਰ ਦਾ ਆਦਮੀ ਹੈ। ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ। ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ, ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ludhiana ਵੈਸਟ ਦੀ ਜਿਮਨੀ ਚੋਣ ਜਿਤਾਉਣੀ ਆ, ਕਿਉਂਕਿ ਇਹਦਾ ਟਰੈਕ ਰਿਕਾਰਡ ਆ ਕਿ ਇਸ ਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ election ਨੂੰ ਵੀ aam aadmi party ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਟ ਦੀ ਸ਼ਾਇਦ, ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀਗੀ। ਔਰ ਇਸ ਅਫਸਰ ਦਾ ਮੈਂ ਨਾਮ ਹੀ ਲੈ ਦਿੰਦਾ, ਕੋਈ ਮੈਨੂੰ ਕੋਈ ਭੈ ਨਹੀਂ ਹੈ, ਮੈਨੂੰ ਡਰ ਨਹੀਂਗਾ, ਸਵਪਨ ਸ਼ਰਮਾ ਹੈ। ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ, ਮਲਟੀਪਲ ਲਿਟੀਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ। ਪਿੱਛੇ ਜੇ ਇੱਕ ਨਾ ਪੁਨੀਤ ਸੂਦ, ਇੱਕ ਵੈਸਟ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਾ, ਹਵਾ ਪੈਸੇ ਦਾ ਕਰਦਾ ਹੋਣਾ ਟ੍ਰਾਂਸਫਰ ਵਗੈਰਾ, ਉਹਨੂੰ ਜਲੰਧਰ ਕਮਿਸ਼ਨਰ ਵਜੋਂ ਉਹਨੂੰ ਫਗਵਾੜਾ ਹੁਸ਼ਿਆਰਪੁਰ ਰੋਡ ਤੋਂ ਚੱਕਿਆ ਗਿਆ। ਮਤਲਬ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ, ਉਹ ਏਰੀਆ ਨਹੀਂ ਸੀਗਾ, ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ। ਉੱਥੋਂ ਉਹਨੂੰ ਚੱਕ ਕੇ ਪੁਨੀਤ ਚਾਰ ਕਰੋੜ ਰੁਪਇਆ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ। ਉਸ ਚਾਰ ਕਰੋੜ ਦੇ ਵਿੱਚੋਂ ਇੱਕ ਕਰੋੜ ਰੁਪਇਆ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ, ਉਹਨਾਂ ਨੇ ਉਸ ਨੂੰ ਇੱਕ ਕਰੋੜ ਰੁਪਇਆ ਆਪਣਾ ਉਹਦਾ ਖੁਰਦ-ਬੁਰਦ ਕਰਤਾ, ਲੈ ਲਿਆ ਉਹਦੇ ਤੋਂ, ਔਰ ਉਹਨੂੰ ਬਹੁਤ ਟੌਰਚਰ ਕੀਤਾ, ਕੁੱਟਿਆ ਮਾਰਿਆ। ਉਹ ਪੁਨੀਤ ਸੂਦ ਹਾਈ ਕੋਰਟ ਆਇਆ। ਹਾਈ ਕੋਰਟ ਨੇ ਉਹ ਮੰਗਦਾ ਰਿਹਾ ਸੀ, ਨਹੀਂ ਸਵੀਕਾਰ ਹੋਈ, ਲੇਕਿਨ ਇਸੇ ਹੀ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਆਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ ਐਨਡੀਪੀਐਸ ਦਾ ਕੇਸ ਪਾਇਆ ਸੀ ਉਹਦੇ ਤੇ, ਐਨਡੀਪੀਐਸ ਦਾ, ਸਿਰਫ ਆਪਣੀ ਫਿਰੌਤੀ ਨੂੰ ਜਸਟੀਫਾਈ ਕਰਨ ਵਾਸਤੇ, ਕਰੋੜ ਰੁਪਈਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ ਐਨਡੀਪੀਐਸ ਦਾ ਕੇਸ ਕੀਤਾ। ਉਹਨੂੰ ਸ਼ਾਇਦ ਡੇਢ ਦੋ ਮਹੀਨੇ ਜੇਲ੍ਹ ਰਹਿਣਾ ਪਿਆ। ਉਸ ਦੀ ਭੈਣ, ਉਸ ਦਾ ਭਣੋਈਆ ਬੰਬੇ ਤੋਂ ਆਏ, ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹ, ਹਾਂ ਵੈਸਟ ਵੈਸਟਰਨ ਦਾ ਜਾਂ Western Union, sorry Western Union ਦਾ ਕਾਰੋਬਾਰ ਕਰਦਾ ਵਾ, ਲੇਕਿਨ ਇਹ ਕੋਈ ਐਨਡੀਪੀਐਸ ਦਾ ਨਸ਼ੇ ਦਾ ਸਮਗਲਰ, ਕਿਉਂਕਿ ਅੱਜ ਕੱਲ੍ਹ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਕਰ ਦਿਓ। ਡੇਢ ਦੋ ਮਹੀਨੇ ਉਹਨੂੰ ਜੇਲ੍ਹ 'ਚ ਰੱਖਿਆ, ਉਹਨੂੰ ਟੌਰਚਰ ਕੀਤਾ। ਬਾਅਦ ਵਿੱਚ ਹਾਈ ਕੋਰਟ ਜਾਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ, ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ, ਕਿ ਇਹ ਐਨਡੀਪੀਐਸ ਦਾ ਪਰਚਾ ਝੂਠਾ ਸੀਗਾ। ਇਹਦਾ ਅਨਫੋਰਚੂਨੇਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕੋਗਨੀਜੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ ਐਨਡੀਪੀਐਸ ਵਰਗੇ ਕੇਸਾਂ ਵਿੱਚ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ, ਤੁਸੀਂ ਕਰੋੜ ਰੁਪਇਆ ਖਾ ਲਿਆ ਵਾ, ਉਹਨਾਂ ਨੂੰ ਸਜ਼ਾ ਦੇਣੀ ਸੀ ਚਾਹੀਦੀ ਸੀ। ਲੇਕਿਨ ਅਨਫੋਰਚੂਨੇਟਲੀ ਉਹ ਰਿਟ ਜਿਹੜੀ ਸੀ ਡਿਸਪੋਜ਼ ਆਫ ਹੋ ਗਈ। ਪੁਨੀਤ ਸੂਦ ਅੱਜ ਵੀ ਆਪਣੀ ਇਨਸਾਫ ਵਾਸਤੇ ਲੜਾਈ ਲੜ ਰਿਹਾ। ਔਰ ਯਾਦ ਰਹੇ, ਇਹ ਉਹੀ ਸਵਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ ਸਾਢੇ ਪੰਜ ਪੌਣੇ ਛੇ ਵਜੇ ਮੇਰੇ ਘਰੋਂ ਇੱਕ ਨੌਂ ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕੱਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ। ਇਹਦੀ ਹਦਾਇਤ ਤੇ ਹੀ, ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਿਲਕਾ ਦੀ ਐਸਐਸਪੀ ਉਸ ਵਕਤ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਫਿਰ ਇੱਕ ਸਰਕਾਰ ਵਾਲੇ ਚਿੜਨਗੇ, ਉਹਨਾਂ ਨੇ bhagwant mann ਨੂੰ ਤੇ dgp ਨੂੰ ਆਣ ਕੇ ਨਾ ਕਰਤੀ ਕਿ ਅਸੀਂ ਖਹਿਰੇ ਨੂੰ ਨੌਂ ਸਾਲ ਪੁਰਾਣੇ ਮੁਕੱਦਮੇ ਵਿੱਚ ਗਲਤ ਇੰਪਲੀਕੇਟ ਨਹੀਂ ਕਰਨਾ। ਫਿਰ ਕਿੱਥੇ ਫਾਜ਼ਿਲਕਾ ਦੇਖੋ, ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ, ਕਿੱਥੇ ਡੀਆਈਜੀ ਜਲੰਧਰ। ਇਹਨੇ ਆਪਟ ਕੀਤਾ ਕਿ ਲਓ ਮੈਨੂੰ ਦਿਓ, ਤੁਸੀਂ ਐਸਆਈਟੀ ਬਣਾਓ ਤੇ ਮੈਂ ਖਹਿਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਊਂਗਾ। ਔਰ ਮੈਨੂੰ ਬਿਲਕੁਲ ਝੂਠੇ, ਜਿਸ ਕੇਸ ਵਿੱਚ bhagwant mann ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਦੋ ਹਜ਼ਾਰ ਸਤਾਰਾਂ 'ਚ, ਇਸੇ bhagwant mann ਨੇ ਆਣ ਕੇ ਕਿਹਾ ਕਿ ਖਹਿਰੇ ਨਾਲ ਬੜਾ ਧੱਕਾ ਹੋ ਰਿਹਾ, ਜ਼ਿਆਦਤੀ ਹੋ ਰਹੀ, ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂੰਗਾ। ਉਸੇ ਕੇਸ 'ਚ ਇਸੇ ਸਵਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ ਚਾਰ ਪੰਜ ਮਹੀਨੇ ਨਾਭੇ ਜੇਲ੍ਹ ਵਿੱਚ ਰੱਖਿਆ ਗਿਆ। ਕੋਈ ਨਹੀਂ, ਅਕਾਲ ਪੁਰਖ ਵਾਹਿਗੁਰੂ ਬਹੁਤ ਕੁਝ ਦੇਖ ਰਿਹਾ ਵਾ, ਸਭ ਦਾ ਵਕਤ ਆਵੇਗਾ। ਪਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ bhagwant mann ਸਰਕਾਰ ਤੋਂ, dgp punjab police ਤੋਂ, ਸਾਰੀ punjab police ਦੀ ਟੌਪ ਹਾਇਰਾਰਕੀ ਤੋਂ ਕਿ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ amandeep kaur constable ਦੇ ਨਾਲ ਕਿਸ ips ਅਫਸਰ ਦੇ ਤਾਲੁਕਾਤ ਸੀਗੇ, ਕੀ ਸਵਪਨ ਸ਼ਰਮਾ ਦੇ ਤਾਲੁਕਾਤ ਸੀਗੇ? ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜ਼ੀ ਕਰ ਰਿਹਾ, ਦਲਾਲੀ ਕਰ ਰਿਹਾ ਕਿ ਤੂੰ ਤੈਨੂੰ ਪੰਜਾਹ ਹਜ਼ਾਰ ਨਹੀਂ ਮੈਂ ਤੈਨੂੰ ਤੀਹ ਹਜ਼ਾਰ ਦਊਂਗਾ, ਦਸ ਹਜ਼ਾਰ ਤੂੰ ਰੱਖ ਲਈ, ਵੀਹ ਹਜ਼ਾਰ ਅੱਗੇ ਦੇ ਦੀਂ, ਮੈਨੂੰ ਟ੍ਰੇਨਡ ਲੜਕੀ ਚਾਹੀਦੀ ਆ। ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸਵਪਨ ਸ਼ਰਮਾ ਦੀ ਆਵਾਜ਼ ਹੈ? ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ। ਔਰ ਮੈਂ ਕੱਲ ਸੁਣ ਰਿਹਾ ਸੀਗਾ ਜਿਹੜੇ bathinda police ਨੇ ਉਸ amandeep kaur ਨੂੰ ਗ੍ਰਿਫਤਾਰ ਕੀਤਾ, ਉਹਨੂੰ ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ, ਤੁਸੀਂ ਉਹਦੇ 'ਚ ਕੁਝ ਹੋਰ ਪਾਇਆ ਗਿਆ, ਕਹਿੰਦੇ ਉਹਦੇ 'ਚ ਹੋਰ ਕੁਝ ਨਹੀਂ ਪਾਇਆ ਗਿਆ। ਇਹਦਾ ਮਤਲਬ ਹੁਣ bhagwant mann ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ। ਮਤਲਬ amandeep kaur ਆਪਣਾ ਮੂੰਹ ਨਾ ਖੋਲੇ, ਉਹਦਾ ਜਿਹੜਾ ਘਰ ਵਾਲਾ ਆ, ਜਿਹੜਾ ਵੀ ਵਿਅਕਤੀ ਉਹਦੇ ਨਾਲ ਰਹਿੰਦਾ ਸੀਗਾ, ਉਹ ਕਿਸੇ ਤਰੀਕੇ ਨਾਲ ਆਪਣਾ ਮੂੰਹ ਨਾ ਖੋਲਣ, ਉਹਨੂੰ ਮੀਡੀਆ ਦੇ ਲਾਗੇ ਨਹੀਂ ਲੱਗਣ ਦਿੰਦੇ ਔਰ ਆਪਣੇ ਇਸ ਆਲਾ ips ਅਫਸਰ ਨੂੰ ਬਚਾਇਆ ਜਾ ਰਿਹਾ ਵਾ। ਕਿਉਂ ਬਚਾਇਆ ਜਾ ਰਿਹਾ? ਤੁਸੀਂ ਇੱਕ ਪਾਸੇ ਕਹਿੰਦੇ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ, ਇੱਕ ਪਾਸੇ ਤੁਹਾਡੇ ਯੂਨੀਫਾਰਮ ਦੇ ਵਿੱਚ police ਵਾਲੇ ਦੁਬਾਰਾ ਦੁਬਾਰਾ ਇੰਪਲੀਕੇਟ ਹੋ ਰਹੇ ਨੇ, ਸਮਗਲਿੰਗ ਵਿੱਚ ਆ ਰਹੇ ਨੇ ਔਰ ਦੋ ਦੋ ਕਰੋੜ ਰੁਪਏ ਦੀ ਕੋਠੀਆਂ ਬਣਾ ਰਹੇ ਨੇ, ਤਾਂ ਫਿਰ ਕਿੱਦਾਂ ਲੋਕੀ punjab ਦੇ ਮੰਨਣਗੇ ਕਿ ਨਸ਼ੇ ਯੁੱਧ ਨਸ਼ੇ ਵਿਰੁੱਧ? ਇਹ that means it's a fake campaign. ਔਰ ਤੁਸੀਂ ਢਾਉਂਦੇ ਹੋ ਗਰੀਬਾਂ ਦੇ ਘਰ, ਬੁਲਡੋਜ਼ਰ ਲੈ ਕੇ ਜਾ ਕੇ ਲੋਕਾਂ ਲੋਕ ਦਿਖਾਵਾ ਕਰਕੇ ਅੱਤ ਗਰੀਬ ਲੋਕਾਂ ਦੇ ਤੁਸੀਂ ਘਰ ਢਾਏ, ਹਾਲਾਂਕਿ ਉਹ ਇਲੀਗਲ ਹੈ ਤੇ ਅਨਕਨਸਟੀਟਿਊਸ਼ਨਲ ਹੈ, because Supreme Court of India ਨੇ ਯੂਪੀ ਸਰਕਾਰ ਦੀ ਜਿਹੜਾ ਯੋਗੀ ਮਾਡਲ ਤੁਸੀਂ ਚੱਕ ਕੇ ਪੰਜਾਬ ਚੁੱਕਿਆ ਬੁਲਡੋਜ਼ਰ ਰਾਜਨੀਤੀ ਦਾ, ਇਹਨੂੰ ਰੋਕਿਆ ਹੋਇਆ ਵਾ, ਉਹਦੇ ਬਾਵਜੂਦ ਤੁਸੀਂ ਗਰੀਬਾਂ ਦੇ ਘਰ ਢਾਉਂਦੇ। ਪਰ ਭਗਵੰਤ ਸਿੰਘ ਮਾਨ ਔਰ dgp punjab police, ਕੀ ਤੁਸੀਂ ਅਮਨਦੀਪ ਕੌਰ ਦਾ ਦੋ ਕਰੋੜ ਦਾ ਘਰ ਢਾਵੋਗੇ? ਇੱਕ ਪਹਿਲਾਂ ਭਗੌੜਾ ਹੈ ਇੱਕ ips ਅਫਸਰ ਰਾਜਜੀਤ ਸਿੰਘ, ਜਿਹਦੇ ਬੜੇ ਲੰਬੇ ਚੌੜੇ ਲਿੰਕ ਸੀਗੇ, ਜਿਹੜਾ ਇੰਦਰਜੀਤ ਏਐਸਆਈ, ਜਿਹੜਾ ਸਬ ਇੰਸਪੈਕਟਰ ਸ਼ਾਇਦ ਪਟਿਆਲੇ ਜੇਲ੍ਹ ਵਿੱਚ ਇਸ ਵਕਤ ਸਜ਼ਾ ਭੁਗਤ ਰਿਹਾ ਜਾਂ ਜੇਲ੍ਹ ਕੱਟ ਰਿਹਾ ਵਾ, ਉਹਦੇ ਨਾਲ ਤਾਲੁਕਾਤ ਸੀ। ਉਹ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਹੋ ਚੁੱਕਾ, ਭਗੌੜਾ ਪੀਓ ਡਿਕਲੇਅਰ ਕਰਤਾ, ਉਹਦੇ ਲੁੱਕਆਊਟ ਨੋਟਿਸ ਕੱਢੇ ਹੋਏ ਨੇ, ਲੇਕਿਨ ਰਾਜਜੀਤ ਸਿੰਘ ਨੂੰ ਕਿਸੇ ਨੇ ਫੜਿਆ ਨਹੀਂਗਾ। ਕੀ ਰਾਜਜੀਤ ਸਿੰਘ ਦਾ ਘਰ ਢਾਇਆ ਜਾਵੇਗਾ? ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਲੀਡਰ ਆਫ ਆਪੋਜੀਸ਼ਨ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਸਾਹਮਣੇ ਸਪੀਕਰ ਦੇ ਵਿਧਾਨ ਸਭਾ ਵਿੱਚ ਰੱਖੀ। ਉਹਨਾਂ ਨੇ ਇੱਕ ਅੱਧੇ ਹੋਰ police ਅਫਸਰ ਦਾ ਨਾਮ ਵੀ ਲਿਆ। ਨਹੀਂ ਢਾਇਆ ਜਾਏਗਾ ਨਾ।